ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਦੋਸਤੋ ਪਿੰਡ ਬਾਣੀਆਂ, ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਦੋਸਤੋ ਸ੍ਰੀ ਅੰਮ੍ਰਿਤਸਰ ਰਹਿ ਸਾਹਿਬ ਰਹਿੰਦਾ ਤੇ ਇੱਥੋਂ ਬਣਾਈ ਆ। ਖਿਲਚੀਆਂ ਵੀ ਲੱਗ ਰਹਿੰਦਾ। ਚਾਰ ਨਾਗਾ ਬਾਈ ਕੋਲੇ ਤੇ ਇੱਕ ਨਾਗ ਦੋਸਤੋ ਗੱਭਣ ਤੇ ਤਿੰਨ ਇੱਧਰ ਸੂਏ ਸਵਾਈ ਆ। ਗੱਭਣ ਦੋਸਤੋ ਲਗਭਗ ਦਸ ਦਿਨਾਂ ਦੀ ਡੇਟ ਮੁਤਾਬਕ ਕੱਚੀ ਆ, ਉੱਪਰ ਵੀ ਸੱਤ ਅੱਠ ਦਿਨ ਕੱਢ ਜਾਂਦੀ ਆ। ਮੁੱਲ ਬਾਈ ਦਾ ਤਾਂ ਪੰਜਾਹ ਤੇ ਪੰਤਾਲੀ ਦੀ ਦੇ ਦਾਂਗੇ। ਅਠਾਰਾਂ ਲੀਟਰ ਦੁੱਧ ਇਹਨੇ ਪਿਛਲੇ ਸੂਏ ਪਾਇਆ ਹੋਇਆ। ਕੱਦ ਕਾਠ ਚੰਗਾ, ਵਜਨ ਚੰਗਾ। ਤੇ ਇੱਧਰ ਦੋਸਤੋ ਸੱਤਵਾਂ ਦਿਨ ਹੋ ਗਿਆ ਸੂਈ ਨੂੰ, ਸਿੰਗਾਂ ਵਾਲੀ ਜਰਸੀ ਆ ਤੇ ਮਗਰ ਵੀ ਇਹਦੇ ਵੱਛੀ ਆ। ਬਾਰਾਂ ਲੀਟਰ ਦੁੱਧ ਹਾਜ਼ਰ ਆ, ਬੱਤੀ ਹਜ਼ਾਰ ਦੀ ਦੋਸਤੋ ਹਾਂ ਨਾ ਏ। ਤੇ ਅੱਗੇ ਦੋਸਤੋ ਸੂਈ ਨੂੰ ਤੀਜਾ ਦਿਨ ਹੋ ਗਿਆ, ਮਗਰ ਇਹਦੇ ਵੱਛਾ ਹੈਗਾ। ਦੂਜਾ ਸੂਆ ਸੂਈ ਆ ਤੇ ਇਸ ਟਾਈਮ ਅੱਠ ਦਸ ਲੀਟਰ ਦੁੱਧ ਰੈਡੀ ਆ। ਹਾਂ ਨਾ ਬਾਈ ਦਾਦਾ ਵੀ ਤੀਹ ਹਜ਼ਾਰ ਦੀ ਦੇ ਦਾਂਗੇ। ਤੇ ਚਾਰ ਨੰਬਰ ਵੀ ਸੂਈ ਸਵਾਈ ਆ ਤੇ ਇਹਦੇ ਮਗਰ ਵੀ ਦੋਸਤੋ ਵੱਛੀ ਆ, ਜਿਹੜੀ ਆਪਾਂ ਸਾਹਮਣੇ ਸਕਰੀਨ ਤੇ ਦੇਖ ਰਹੇ ਆ। ਤੇ ਇਹਦੇ ਥੱਲੇ ਦੁੱਧ ਕਿੰਨਾ ਦੱਸਿਆ ਸੀ ਬਾਈ?
ਦਸ ਕਿਲੋ ਮਿੰਤੀ ਵਾਲਾ, ਗਿਆਰਾਂ ਹੁੰਦਾ।
ਠੀਕ ਆ, ਦਸ ਕਿਲੋ ਦੋਸਤੋ, ਵੈਸੇ ਗਿਆਰਾਂ ਵੀ ਆ। ਤੇ ਇਹ ਵੀ ਦੋਸਤੋ ਬੱਤੀ ਹਜ਼ਾਰ ਦੀ ਹਾਂ ਨਾ ਹੈ। ਦੋਵਾਂ ਦੇ ਮਗਰ ਵੱਛੀਆਂ ਤੇ ਇੱਕ ਦੇ ਮਗਰ ਦੋਸਤੋ ਵੱਛਾ ਹੈਗਾ, ਸਾਹਮਣੇ ਆਪਾਂ ਸਕਰੀਨ ਤੇ ਦੇਖ ਰਹੇ ਹਾਂ। ਨੰਬਰ ਥੱਲੇ ਸਕਰੀਨ ਤੇ ਰਹੂਗਾ। ਵੀਡੀਓ ਦੇਖਣ ਲਈ ਧੰਨਵਾਦ।